ਸਤਿਨਾਮ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਆਸਾ ਰਾਗ ਦੇ ਵਿੱਚ ਅੰਗ ਨੰਬਰ ਚਾਰ ਸੌ ਸਤਾਸੀ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ। ਪੰਚਮ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਇੱਥੇ ਉਹਨਾਂ ਭਗਤਾਂ ਦੀ ਗੱਲ ਕਰਦੇ ਨੇ ਜਿਹਨਾਂ ਭਗਤਾਂ ਨੂੰ ਸੰਸਾਰ ਦੇ ਵਿੱਚ ਨੀਚਾ ਗਿਣਿਆ ਗਿਆ ਤੇ ਉਹ ਭਗਤ ਪਰਮਾਤਮਾ ਦੀ ਬੰਦਗੀ ਕਰਕੇ ਕਿਵੇਂ ਉੱਚੇ ਹੋ ਗਏ। ਤੇ ਸਾਹਿਬ ਕਹਿੰਦੇ ਗੋਬਿੰਦ ਧਰਤੀ ਦਾ ਪਾਲਣਹਾਰ, ਤਿੰਨ ਵਾਰ ਉਚਾਰਨ ਕੀਤਾ ਗੋਬਿੰਦ ਗੋਬਿੰਦ ਸੰਗ, ਕਹਿੰਦੇ ਉਸ ਧਰਤੀ ਦੇ ਪਾਲਣਹਾਰ ਦੇ ਨਾਲ ਮਿਲ ਕੇ ਨਾਮਦੇਉ ਮਨ ਲੀਣਾ। ਭਗਤ ਨਾਮਦੇਵ ਜੀ ਦਾ ਮਨ ਜਿਹੜਾ ਹੈ ਲੀਨ ਹੋ ਗਿਆ ਪਰਮਾਤਮਾ ਦੀ ਬੰਦਗੀ ਦੇ ਵਿੱਚ। ਆਡ ਦਮ ਕੋ ਚੀਪਰੋ ਹੋਇਓ ਲਖੀਣਾ। ਜਿਹੜੇ ਸੰਸਾਰ ਦੇ ਲੋਕ ਅੱਡੀ ਕੌੜੀ ਦਾ ਛੀਂਬਾ ਕਹਿ ਕੇ ਬੁਲਾਉਂਦੇ ਸਨ, ਉਹ ਲੱਖਾਂ ਦਾ ਹੋ ਗਿਆ, ਕਿਉਂਕਿ ਇਹ ਪਰਮਾਤਮਾ ਵਿੱਚ ਤਾਕਤ ਹੈ। ਨੀਚੈ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨ ਡਰੈ। ਜਿਸ ਸੰਸਾਰ ਦੇ ਲੋਕਾਂ ਨੇ ਨੀਵੀਂ ਜਾਤ ਦਾ ਕਹਿ ਕੇ ਫਟਕਾਰਿਆ, ਪਰ ਪਰਮਾਤਮਾ ਨੇ ਆਪਣੀਆਂ ਨਜ਼ਰਾਂ ਵਿੱਚ ਇੰਨਾ ਚੁੱਕ ਦਿੱਤਾ ਕਿ ਉਹਨਾਂ ਲੋਕਾਂ ਨੂੰ ਫਿਰ ਇਹਨਾਂ ਭਗਤਾਂ ਦੇ ਅੱਗੇ ਨਮਸਕਾਰ ਕਰਨੀ ਪਈ। ਰਹਾਉ ਬੁਣਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਭਗਤ ਕਬੀਰ ਜੀ ਕਹਿੰਦੇ ਕਿ ਮੈਂ ਕੱਪੜਾ ਬੁਣਨ ਦਾ ਕੰਮ ਕਰਦਾ ਹਾਂ, ਪਰ ਜਦੋਂ ਮੇਰੀ ਪ੍ਰੀਤ ਪਰਮਾਤਮਾ ਦੇ ਨਾਲ ਲੱਗੀ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਜਿੱਥੇ ਮੈਂ ਕੱਪੜਾ ਬੁਣਦਾ ਸੀ, ਬਣਾਉਂਦਾ ਸੀ, ਉੱਥੇ ਮੈਂ ਪਰਮਾਤਮਾ ਦੇ ਚਰਨਾਂ ਦੇ ਨਾਲ ਆਪਣਾ ਚਿੱਤ ਜੋੜ ਲਿਆ। ਨੀਚ ਕੁਲਾ ਜੋ ਲਾਹਰਾ ਭਇਓ ਕਬੀਰਾ ਗੁਣੀ ਗਹੀਰਾ। ਕਹਿੰਦੇ ਜਿਹੜੇ ਲੋਕ ਨੀਚ ਕੁਲਾ ਨੀਚ ਕੁਲ ਦਾ ਜੋਲਾਹਾ ਕਹਿ ਕੇ ਬੁਲਾਉਂਦੇ ਸਨ, ਮੈਂ ਹੁਣ ਗੁਣਾਂ ਦੀ ਖਾਣ ਹੋ ਗਿਆ। ਸਭ ਤੋਂ ਅਮੀਰ ਮੈਨੂੰ ਪਰਮਾਤਮਾ ਨੇ ਆਪਣਾ ਨਾਮ ਧਨ ਦੇ ਕੇ ਬਖਸ਼ ਦਿੱਤਾ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਭਗਤ ਰਵਿਦਾਸ ਜੀ ਜਿਹਨੂੰ ਲੋਕ ਕਹਿੰਦੇ ਸਨ ਕਿ ਮਰੇ ਹੋਏ ਪਸ਼ੂਆਂ ਦਾ ਚੰਮ ਢੋਂਦਾ ਤੇ ਜੁੱਤੀਆਂ ਬਣਾਉਂਦਾ ਹੈ, ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਸੰਸਾਰਕ ਮਾਇਆ ਨੂੰ ਮੈਂ ਤਿਆਗ ਦਿੱਤਾ। ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਫਿਰ ਉਸ ਪਰਮਾਤਮਾ ਨੇ ਪ੍ਰਗਟ ਹੋ ਕੇ ਸਤ ਸੰਗਤ ਦੇ ਵਿੱਚੋਂ ਮੈਨੂੰ ਪਰਮਾਤਮਾ ਦੀ ਪ੍ਰਾਪਤੀ ਹੋਈ ਤੇ ਉਸ ਸੰਗਤ ਦੇ ਵਿੱਚੋਂ ਹੀ ਮੈਂ ਪਰਮਾਤਮਾ ਦੇ ਦਰਸ਼ਨ ਕੀਤੇ। ਸੈਨ ਨਾਈ ਬੁੱਤਕਾਰੀਆ ਘਰ ਘਰ ਸੁਣਿਆ। ਭਗਤ ਸੈਨ ਜੀ ਜਿਹੜਾ ਨਾਈ ਦਾ ਕੰਮ ਕਰਦੇ ਸਨ, ਜਿਹੜੇ ਲੋਕ ਕਹਿੰਦੇ ਸਨ ਕਿ ਇਹ ਨਾਈ ਦਾ ਕੰਮ ਕਰਦਾ ਹੈ, ਇਹ ਹਜਾਮਤਾਂ ਕਰਦਾ ਤੇ ਨੀਚ ਕੁੱਲ ਦਾ ਹੈ, ਸਾਹਿਬ ਕਹਿੰਦੇ ਕਿ ਉਹ ਵੀ ਘਰ ਘਰ ਦੇ ਵਿੱਚ ਉਸ ਦੀ ਵੀ ਸਿਫਤ ਹੋਣ ਲੱਗੀ। ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਉਹਦੇ ਹਿਰਦੇ ਵਿੱਚ ਪਰਮਾਤਮਾ ਵਸ ਗਿਆ ਤੇ ਉਹ ਵੀ ਭਗਤਾਂ ਦੀ ਗਿਣਤੀ ਦੇ ਵਿੱਚ ਆ ਗਿਆ। ਇਹ ਬਿਧ ਸੁਣ ਕੈ ਜਾਟ ਰੋਟ ਭਗਤੀ ਲਾਗਾ। ਕਹਿੰਦੇ ਇਹ ਸਾਰਿਆਂ ਦੀ ਗਾਥਾ ਸੁਣ ਕੇ ਭਗਤ ਧੰਨਾ ਜੀ ਵੀ ਬੰਦਗੀ ਵਾਲੇ ਪਾਸੇ ਲੱਗ ਗਏ। ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ। ਭਗਤ ਧੰਨਾ ਜੀ ਆਖਦੇ ਹਨ ਕਿ ਮੈਨੂੰ ਉਹ ਪਰਮਾਤਮਾ ਪ੍ਰਤੱਖ ਹੋ ਕੇ ਮਿਲਿਆ ਹੈ, ਮੇਰੇ ਵੱਡੇ ਭਾਗ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।